ਭਾਈ ਅੰਮ੍ਰਿਤਪਾਲ ਨੂੰ ਲੈ ਕੇ ਫਿਰ ਤੋਂ ਇੱਕ ਵੱਡੀ ਖਬਰ ਹੈ। ਤੁਹਾਨੂੰ ਸਾਰੀ ਜਾਣਕਾਰੀ ਭਾਈ ਅੰਮ੍ਰਿਤਪਾਲ ਬਾਰੇ ਦਵਾਂਗੇ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੇ ਨਾਲ ਜਿੱਥੇ ਸਿੱਖ ਜਥੇਬੰਦੀਆਂ, ਸਿੱਖ ਭਾਈਚਾਰਾ ਸਟੈਂਡ ਕਰ ਰਿਹਾ ਸੀ, ਤੇ ਉੱਥੇ ਹੁਣ ਹਿੰਦੂ ਭਾਈਚਾਰੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ। ਸ਼ਰੇਆਮ ਇੱਕ Video ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਹਿੰਦੂ ਵਿਅਕਤੀ ਵੱਲੋਂ ਕਿਹਾ ਗਿਆ ਕਿ ਅਸੀਂ ਖੁੱਲ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਵਾਂਗੇ। ਇੱਕ Video ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਹੈ ਜੋ ਹਿੰਦੂ ਦੱਸ ਰਿਹਾ ਹੈ, ਉਹ ਬੋਲਦਾ ਹੈ ਤੇ ਉਹ ਰਾਣਾ ਗੁਰਜੀਤ ਉਹਨਾਂ ਨੂੰ ਕਹਿ ਰਿਹਾ ਕਿ ਜੇਕਰ ਕਾਂਗਰਸ ਸਹੀ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਦੀ ਤਾਂ ਅਸੀਂ ਸ਼ਾਇਦ ਕਾਂਗਰਸ ਨੂੰ ਵੋਟ ਪਾ ਦਿੰਦੇ, ਪਰ ਹੁਣ ਅਸੀਂ ਸਾਰੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਵਾਂਗੇ, ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਕਿਹਾ ਕਿ ਜੇਕਰ ਰਾਣਾ ਗੁਰਜੀਤ ਜਾਂ ਉਹਨਾਂ ਦਾ ਬੇਟਾ ਖਡੂਰ ਸਾਹਿਬ ਤੋਂ ਚੋਣ ਲੜਦਾ ਤਾਂ ਅਸੀਂ ਉਹਨਾਂ ਦੇ ਨਾਲ ਸਹਿਮਤ ਹੁੰਦੇ। ਸਾਡਾ ਸਾਰਾ ਜੋ ਕਾਡਰ ਹੈ ਹਿੰਦੂ ਧਰਮ ਦਾ ਜਾਂ ਹਿੰਦੂ ਸਾਡੀ ਜੋ ਸਪੋਰਟ ਦੇ ਨਾਲ ਵੋਟ ਹੈ, ਉਹ ਸਾਰੀ ਰਾਣਾ ਗੁਰਜੀਤ ਜੀ ਨੂੰ ਪੈਣੀ ਸੀ ਜਾਂ ਉਹਨਾਂ ਦੇ ਬੇਟੇ ਨੂੰ ਪੈਣੀ ਸੀ, ਪਰ ਹੁਣ ਅਸੀਂ ਜਿਹੜੀ ਸਾਰੀ ਵੋਟ ਹੈ ਉਹ ਭਾਈ ਅੰਮ੍ਰਿਤਪਾਲ ਨੂੰ ਪਾਵਾਂਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਿੰਦੂ ਭਾਈਚਾਰੇ ਦਾ ਸਪੋਰਟ ਕਰਨਾ ਭਾਈ ਅੰਮ੍ਰਿਤਪਾਲ ਨੂੰ ਬਹੁਤ ਵੱਡੀ ਗੱਲ ਹੈ। ਇਸ ਦੇ ਨਾਲ ਜੋ ਸਰਕਾਰ ਹੈ ਜਾਂ ਵਿਰੋਧੀ ਪਾਰਟੀ ਹੈ, ਉਹਨਾਂ ਨੂੰ ਦਮ ਛਕਣੀਆਂ ਪੈ ਸਕਦੀਆਂ ਨੇ। ਆਓ ਤੁਹਾਨੂੰ ਪੂਰੀ Video ਸੁਣਾਉਂਦੇ ਹਾਂ।
ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ, ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਖੂਹ 'ਚ ਸਿੱਟਣਗੇ, ਅਸੀਂ ਡਿੱਗਣ ਨੂੰ ਤਿਆਰ ਆ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ, ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਖੂਹ 'ਚ ਸਿੱਟਣਗੇ, ਅਸੀਂ ਡਿੱਗਣ ਨੂੰ ਤਿਆਰ ਆ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ, ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਖੂਹ 'ਚ ਸਿੱਟਣਗੇ, ਅਸੀਂ ਡਿੱਗਣ ਨੂੰ ਤਿਆਰ ਆ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ, ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਖੂਹ 'ਚ ਸਿੱਟਣਗੇ, ਅਸੀਂ ਡਿੱਗਣ ਨੂੰ ਤਿਆਰ ਆ, ਪਰ ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ।